ਦੇਖੋ ਜੀ, ਹੁਣ ਅਸੀਂ ਇਹਨੂੰ ਪਾਣੀ ਧਰ ਦਿੰਦੇ ਆ, ਗਰਮੀ ਬਹੁਤ ਆ ਗਈ। ਤੇ ਇਹ ਐਂ ਐਂ ਡੇਪੇ ਦੀਆਂ ਮੋਦੀ ਹੋ ਗਈ, ਇਹਦਾ ਕੋਈ ਦੱਸੋ ਕੀ ਹੁੰਦਾ ਇਹਨੂੰ। ਤੇ ਤੇ Comment ਆਂ 'ਚ ਜ਼ਰੂਰ ਦੱਸਿਓ ਖਾਂਦੀ ਕੀ ਆ। ਇਸ ਤਾਂ ਇਹਨੂੰ ਗੁੱਲੀ ਡੰਡਾ ਧਰਤਾ, ਤੁਸੀਂ ਦੱਸ ਦਿਓ ਕੀ ਖਾਂਦੀ ਹੈ ਇਹ, ਜਿੰਨਾ ਵੀਰ ਭਾਈਆਂ ਨੂੰ ਪਤਾ।
ਉਹ ਆਹ ਕੀ ਹੋ ਗਿਆ? ਕਾਲੀ ਚਿੜੀ ਡਿੱਗੀ ਪਈ ਆ। ਕੀ ਹੋ ਗਿਆ ਹੁਣ? ਦੇਖਦੇ ਆ, ਇਹ ਰਾਤ ਦੀ ਡਿੱਗੀ ਪਈ ਆ। ਰਾਤ ਤਾਂ ਅਸੀਂ ਇੱਕ ਧਰਤੀ ਸੀ ਦੇ, ਸਵੇਰੇ ਦੇਖਾਂਗੇ, ਇਹਨੂੰ ਪਾਣੀ ਪਿਲਾ ਕੇ ਦੇਖ ਦਿਆਂਗੇ। ਇਹ ਤਾਂ ਪਾਣੀ ਵੀ ਨਹੀਂ ਪੀਂਦੀ। ਇਹਨੂੰ ਫਿਰ ਦੇ ਆਹ ਦੇਖਾਂਗੇ ਕੀ ਹੋ ਗਿਆ। ਇਹ ਤਾਂ ਮੇਰੇ ਖਿਆਲ 'ਚ ਫੰਗ 'ਚ ਜ਼ਖਮ ਹੋਇਆ ਪਿਆ ਗਾ, ਟੁੱਟਿਆ ਪਿਆ ਫੰਗ ਤਾਂ ਇਹਦਾ, ਤਾਂ ਹੀ ਤਾਂ ਇਹ ਉੱਡ- ਉੱਡਦੀ ਨਹੀਂ ਹੈਗੀ। ਹੁਣ ਫੇਰ ਕੀ ਕਰੀਏ ਇਹਨੂੰ? ਉਹ ਕਰਾਂਗੇ ਹੁਣ ਦਵਾਈ ਦਵੂਈ ਲਾ ਕੇ ਇਹਦੀ, ਇਹਨੂੰ ਰੱਖਾਂਗੇ। ਜਿੰਨਾ ਚਿਰ ਇਹ ਉੱਡਦੀ ਨਹੀਂ, ਠੀਕ ਨਹੀਂ ਹੁੰਦੀ, ਓਨਾ ਚਿਰ ਰੱਖ ਲਾਂਗੇ, ਫਿਰ ਬਾਅਦ 'ਚੋਂ ਆਜ਼ਾਦ ਕਰ ਦਾਂਗੇ।
ਦੇਖੋ ਜੀ, ਇਹ ਐਂ ਕਰਦੀ ਹੈਗੀ। ਇਹਨੂੰ ਉਹ ਫੰਗ ਟੁੱਟ ਗਿਆ ਜੀ ਇਹਦਾ। ਤੇ ਪ- ਪਹਿਲਾਂ ਤਾਂ ਲੱਗਿਆ ਸਾਨੂੰ ਬੁੰਦਲ ਕੇ ਡਿੱਗ ਪਈ, ਪਰ ਹੁਣ ਪਤਾ ਲੱਗਿਆ ਫੰਗ ਟੁੱਟ ਗਿਆ ਇਹਦਾ। ਇਹ ਭਈ ਗਰਮੀ ਬਹੁਤ ਆ, ਕੋਠਿਆਂ ਤੇ ਪਾਣੀ ਪਾਣੀ ਧਰ ਦਿਆ ਕਰੋ। ਇਹ ਕਾਲੀ ਚਿੜੀ ਆ ਦੇਖੋ, ਇਹ ਉੜਦੀ ਬਹੁਤ ਤੇਜ਼ ਆ, ਫੁਰਤੀ ਬਹੁਤ ਹੁੰਦੀ ਹੈ ਇਹਨਾਂ 'ਚ। ਇਹ ਹੱਥ 'ਚ ਨਹੀਂ ਆਉਂਦੀ। ਕਾਲੀ ਚਿੜੀ ਦਾ ਬੱਚਾ ਇਹ ਜਵਾਕ ਛੋਟਾ। ਇਹਦਾ ਹੁਣ ਆਪਾਂ ਕਰਾਂਗੇ ਇਲਾਜ। ਜਿੰਨਾ ਚਿਰ ਇਹ ਠੀਕ ਨਹੀਂ ਹੁੰਦੀ, ਓਨਾ ਚਿਰ ਆਪਾਂ ਆਪਦੇ ਲਵੇ ਰੱਖਾਂਗੇ। ਹੁਣ ਆਪਾਂ ਇਹਨੂੰ ਕਰਕੇ ਠੀਕ ਕਰਕੇ ਇਹਨੂੰ ਇਹ 'ਚ ਧਰ ਦਿੰਦੇ ਹਾਂ ਤੇ ਨਾਲ ਹੀ ਆਪਾਂ ਧਰ ਦਾਂਗੇ ਪਾਣੀ।